ਲਓ ਜੀ ਹੁਣੇ-ਹੁਣੇ ਮੌਸਮ ਵਿਭਾਗ ਦੇ ਕਰ ਦਿੱਤੀ ਇੱਕ ਹੋਰ ਹੀ ਨਵੀਂ ਭਵਿੱਖਬਾਣੀ ਦਾਦੇ ਕਿ ਪੰਜਾਬ ਦੇ ਵਿੱਚ ਬੀਤੇ ਦਿਨੀ ਕਈ ਥਾਵਾਂ ਤੇ ਹੋਈ ਹਲਕੀ ਬਾਰਿਸ਼ ਤੋਂ ਬਾਅਦ ਕਿਤੇ-ਕਿਤੇ ਗੜੇਮਾਰੀ ਕਰਕੇ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲੀ ਜੋ ਤਾਪਮਾਨ 16 ਡਿਗਰੀ ਦੇ ਨੇੜੇ ਚੱਲ ਰਿਹਾ ਸੀ ਉਹ 11 ਡਿਗਰੀ ਤੇ ਆ ਗਿਆ ਆਉਂਦੇ ਦਿਨਾਂ ਦੇ ਵਿੱਚ ਹਾਲਾਂਕਿ ਮੌਸਮ ਸਾਫ਼ ਰਹੇਗਾ ਉਤ ਹੀ ਦਿਨ ਦਾ ਤਾਪਮਾਨ 37 ਡਿਗਰੀ ਦੇ ਨੇੜੇ ਪਹੁੰਚ ਗਿਆ ਇਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਲੈ ਕੇ ਇੱਕ ਹੋਰ ਵੱਡੀ ਜਾਣਕਾਰੀ ਸਾਂਝੀ ਕਰ ਦਿੱਤੀ ਗਿਆ ਡਾਕਟਰ ਪਵਨੀਤ ਕੌਰ ਕਿੰਗਰਾ ਮੌਸਮ ਵਿਗਿਆਨੀ ਨੇ ਆਉਂਸ ਹੁੰਦੇ ਹਨ ਬਿਲਕੁਲ ਜੀ ਕਿਉਂਕਿ ਡਬਲੂ ਡੀ ਸਿਸਟਮ ਦਾ ਅਸਰ ਕੁਝ ਇਸ ਦੇ ਵਿੱਚ ਦੇਖਣ ਨੂੰ ਮਿਲਿਆ ਸੋ ਉਹਦੇ ਤੋਂ ਬਾਅਦ ਵੈਦਰ ਦੇ ਵਿੱਚ ਇੱਕ ਚੇਂਜ ਆਬਜ਼ਰਵ ਕੀਤੀ ਗਈ ਹੈ ਔਰ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਦੇ ਵਿੱਚ ਹੀ ਗ੍ਰਾਵਿਟ ਅਬਜ਼ਰਵ ਕੀਤੀ ਗਈ ਹੈ ਸਪੈਸ਼ਲੀ ਨਾਈਟ ਟਾਈਮ ਟੈਂਪਰੇਚਰ ਕਿਉਂਕਿ ਪਹਿਲਾਂ ਹੈਜ਼ੀ ਕੰਡੀਸ਼ਨਸ ਬਣੀ ਹੋਈਆਂ ਸੀ ਤੇ ਉਹਦੇ ਨਾਲ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ ਪਰ ਹੁਣ ਜਿਹੜਾ ਗ੍ਰਾਵਿਟ ਅਬਜ਼ਰਵ ਕੀਤੀ ਗਈ ਹੈ ਕੱਲ ਦਾ ਡੇ ਟਾਈਮ ਟੈਂਪਰੇਚਰ 27.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ 1.2 ਡਿਗਰੀ ਸੈਂਟੀਗ੍ਰੇਡ نیچے ਹੈ ਔਰ ਅੱਜ ਦਾ ਮਿਨੀਮਮ ਟੈਂਪਰੇਚਰ 11.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਇਹ ਲੱਗਦਾ ਕਿ ਨਾਰਮਲ ਤੋਂ ਲਗਭਗ 1.3 ਡਿਗਰੀ ਸੈਂਟੀਗਰੀ ਦੇ ਨੀਚੇ ਹੈ। ਆਪ ਜੇ ਅਨਵਾਰੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਅਨਵਾਰੇ ਦਿਨਾਂ ਦੇ ਵਿੱਚ ਸਟੇਟ ਦੇ ਸਾਰੇ ਹਿੱਸਿਆਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਕੋਲਡ ਐਂਡ ਡਰਾਈ ਰਹਿਣ ਦੀ ਪ੍ਰੈਡਿਕਸ਼ਨ ਹੈ। ਤੁਸੀਂ ਕਹਿ ਸਕਦੇ ਹੋ ਕਿ ਜਿਸ ਤਰ੍ਹਾਂ ਬਾਰਿਸ਼ ਨਹੀਂ ਹੈ ਉਸ ਕਰਕੇ ਜਿਹੜੇ ਤਾਪਮਾਨ ਥੋੜੇ ਜਿਹੇ ਘਟਾ ਦਿੱਤੇ ਗਏ ਹੈਗਾ ਜਿਹੜਾ आ, बिल्कुल जी क्योंकि डे टाइम टैंपरेचर पहला ऑलमोस्ट नियर नॉर्मली चल रहा है नॉर्मल तो लगभग एक डिग्री सेंटीग्रेड उपर सी पर हम थोड़ी ग्रैविट आई है लगभग एक डिग्री सेंटीग्रेड नीचे आ गया पर नाइट टाइम टैंपरेचर क्योंकि हिजी कंडीशनज बड़िया हुई नॉर्मल तो ऊपर चल रहा है है। और जोड़ा ਕਾਫੀ ਗ੍ਰਾਵਟ ਅਬਜ਼ਰਵ ਕੀਤੀ ਗਈ ਹੈ ਔਰ ਅਮਨੇ ਅੱਜ ਤੱਕ ਜਿਹੜਾ ਨਾਈਟ ਟਾਈਮ ਟੈਂਪਰੇਚਰ ਹੈ ਨੋਰਮਲ ਤੋਂ 1.3 ਡਿਗਰੀ ਸੈਲਸੀਅਸ ਨੀਚੇ। ਮਨ ਕਹਿੰਦਾ ਕਿ ਅਭੀ ਖਾਸ ਕਰਕੇ ਸੂਰਜ ਦੇ ਸਮੇਂ ਤੜਪਸਾਰੀਆ ਸ਼ਾਮ ਨੂੰ ਰਾਤ ਤੱਕ ਲੋਕਾਂ ਨੂੰ ਥੋੜੀ ਠੰਡ ਮਹਿਸੂਸ ਹੋਏਗੀ ਇਸ ਤਾਹਰ ਦੇ ਕਰਕੇ। ਬਿਲਕੁਲ ਜੀ ਕਿਉਂਕਿ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਈ ਹੈ ਸੋ ਥੋੜਾ ਜ਼ਰੂਰ ਹੈ ਜਿਹੜਾ ਅਰਲੀ ਮਾਰਨਿੰਗ ਕੰਡੀਸ਼ਨਸ ਠੰਡ ਮਹਿਸੂਸ ਸਾਰਿਆਂ ਨੂੰ ਹੋਏਗੀ। ਔਰ ਕਿਉਂਕਿ ਆਨਵਰਡ ਦੇ ਦਿਨਾਂ ਦੇ ਵਿੱਚ ਵੀ weather conditions ਐ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਆਨਵਰਡ ਦੇ ਦਿਨਾਂ ਦੇ ਵਿੱਚ ਵੀ ਬਣੀਏ ਰਹਿ ਸਕਦੀਆਂ ਨੇ ਮੈਮ ਹੁਣ ਕਣਕ ਦੀ ਵੀ ਬਿਜਾਈ ਚੱਲ ਰਹੀ ਆ ਕੀ ਕਣਕ ਦੀ ਬਿਜਾਈ ਲਈ ਵੀ ਕੱਲੇ ਵੀ ਮੌਸਮ ਜਿੰਨਾ ਕੁ तापमान रात का खासकर के जो हो गया काफी लेवेल ही नहींम वो जरा चंगा लगदा सो कह सकदा है की फेवेरेबल कंडीशन है बिल्कुल जी क्योंकि हुण डे और नाइट टेंपरेचर दोनों ही नॉर्मल ਦੇ ਨੇੜੇ ਨੇ और वेदर ਕੰਡੀਸ਼ਨਸ ਹਰ ਦਿਨਾਂ ਦੇ ਵਿੱਚ ਵੀ ਕਲੀਅਰ ਨੇ सो ਅਸੀਂ ਕਹਿ ਸਕਦੇ ਹਾਂ ਕਿ ਰਬੀ ਕ੍ਰੌਪਸ ਦੀ ਸੋਇੰਗ ਵਾਸਤੇ ਜਿਹੜਾ ਵੈਦਰ ਕੰਡੀਸ਼ਨਸ ਨੇ ਇਹ ਫੇਵੇਰੇਬਲ ਹੈ ਹੂੰ ਲੱਗਦਾ ਕਿ ਲੋਕਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਜਿਹੜੇ ਬੱਚਿਆਂ ਨੂੰ ਜਲਦ ਸੇਰ ਕਰਨ ਵਾਲਿਆਂ ਨੂੰ ਕਿ ਤਾਪਮਾਨ ਦੇ ਵਿੱਚ ਕੋਈ ਕਿਰਾਵਟ ਜਾਂ ਬਦਲਾਅ ਬਿਲਕੁਲ ਜੀ ਕਿਉਂਕਿ ਟੈਂਪਰੇਚਰ ਦੇ ਵਿੱਚ ਗ੍ਰਾਵਟ ਵੀ ਅਬਜ਼ਰਵ ਕੀਤੀ ਗਈ ਹੈ ਔਰ ਇਹ ਜਿਹੜੀਆਂ ਚੇਂਜਿੰਗ ਵੈਦਰ ਕੰਡੀਸ਼ਨਸ ਹੈ ਇਹ ਵਾਲਾ ਸੀਜ਼ਨ ਹੈਗਾ ਇਹਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨ ਹੁੰਦੀਆਂ ਨੇ ਇਹਦੇ ਕਾਫੀ ਹੈਲਥ ਇੰਪੈਕਟਸ ਹੋ ਜਾਂਦੇ ਨੇ ਸੋ ਸਾਰਿਆਂ ਨੂੰ ਵੱਦ ਤੋਂ ਵੱਧ ਸਿਹਤ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਨਾਦੀ ਹੈ ਕਿ ਫਿਲਹਾਲ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇ ਆ ਕਿ ਸਵੇਰੇ ਅਤੇ ਸ਼ਾਮ ਨੂੰ ਪਹਿਲਾਂ ਨਾਲੋਂ ਠੰਡ ਹੋ ਚੁੱਕੀ ਹੈ ਜਿਸ ਕਰਕੇ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਅਕੀਕ ਤਰੀ ਵੀ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਹਣੀ ਦੀ ਰਿਪੋਰਟ